ਰਹੀ ਹੈ। ਦਿਨ ਤੇ ਰਾਤ ਕਰੇ, ਦਿਨ ਸੋ ਰੈਣ ਹਾਰੇ, ਦਿਨ ਤੇ ਰਾਤ ਕਰਕੇ। ਦਿਨ ਚੜ੍ਹਦਾ ਹੈ, ਖਾਂਦਿਆਂ ਪੀਂਦੇ ਲੰਘ ਜਾਂਦਾ ਹੈ, ਰਾਤ ਆਉਂਦੀ ਹੈ, ਸੌਂ ਕੇ ਲੰਘਾ ਲਈਦੀ ਹੈ। ਰਾਤ ਜੀ ਸੋਵੇ ਦਿਨ ਕਰੇ ਕਾਮ, ਇੱਕ ਖਿਨ ਲੇ ਨਾ ਹਰ ਕੋ ਨਾਮ। ਬੰਦਾ ਕਹਿੰਦਾ ਨਾਮ ਲੈਣ ਦਾ ਟਾਈਮ ਹੀ ਨਹੀਂ, ਗੁਰੂ ਘਰ ਆਉਣ ਦਾ ਟਾਈਮ ਹੀ ਨਹੀਂ। ਧੰਨ ਭਾਗੀ ਹੋ ਵਿਰਲੇ ਜਿਨ੍ਹਾਂ ਨੂੰ ਗੁਰੂ ਨੇ ਇਹ ਰਹਿਮਤ ਬਖਸ਼ਿਸ਼ ਕੀਤੀ, ਸੁਭਾਗ ਬਖਸ਼ਿਆ। ਨਹੀਂ ਤੇ ਆਮ ਪ੍ਰਾਣੀ ਜਿਹੜੇ ਹੈ ਉਹ ਸੰਸਾਰ ਦੀ ਦੌੜ ਵਿੱਚ ਇੰਨੇ ਕੁ ਖਚਤ ਹੈ, ਉਹ ਕਹਿੰਦੇ ਸਾਡੇ ਕੋਲ ਤਾਂ ਸਮਾਂ ਹੀ ਨਹੀਂ ਹੈ। ਦਿਨ ਖਾਂਦਿਆਂ ਲੰਘ ਜਾਂਦਾ ਹੈ, ਕੰਮਾਂ ਕਾਰਾਂ 'ਚ ਲੰਘ ਜਾਂਦਾ ਹੈ। ਰਾਤ ਜੀ ਸੋਵੇ ਦਿਨ ਕਰੇ ਕਾਮ, ਦਿਨ ਕੰਮ ਧੰਦੇ 'ਚ ਲੰਘ ਜਾਂਦਾ, ਇੱਥੇ ਜਾਣਾ ਉੱਥੇ ਜਾਣਾ, ਸਾਰੀ ਦਿਹਾੜੀ ਲੰਘ ਗਈ ਭੱਜ ਦੌੜ 'ਚ। ਤੇ ਰਾਤ ਸੌਂ ਕੇ ਗਵਾ ਲਈ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇਹ ਕੌਡੀਆਂ ਦੇ ਵੱਡੇ ਹਜ਼ੂਰ ਕਹਿੰਦੇ ਹੀਰੇ ਵਰਗਾ ਜਨਮ ਜਿਹੜਾ ਹੈ ਇਹ ਜੀਵ ਨੇ ਗਵਾ ਲਿਆ ਹੈ, ਕਿਉਂਕਿ ਜੀਵ ਨੂੰ ਸਮਝ ਨਹੀਂ ਸੀ ਵੀ ਮੇਰੇ ਕੋਲ ਹੀਰਾ ਹੈ, ਇਹਨੂੰ ਹੀਰੇ ਦੀ ਸਮਝ ਨਹੀਂ ਸੀ, ਇਹਨੇ ਕੌਡੀਆਂ ਦੇ ਭਾਅ ਗਵਾ ਦਿੱਤਾ। ਜਿਸ ਤਰ੍ਹਾਂ ਇੱਕ ਲੱਕੜਹਾਰਾ ਆਪ ਦਾ ਗਰੀਬ ਸੀ ਤੇ ਉਹ ਰਾਜੇ ਕੋਲ ਚਲਾ ਗਿਆ ਵੀ ਹੇ ਰਾਜਨ, ਮੈਂ ਆਪ ਦਾ ਗਰੀਬ ਹਾਂ, ਪਰਿਵਾਰ ਨੇ, ਬੱਚੇ ਨੇ, ਗੁਜ਼ਾਰਾ ਬੜਾ ਮੁਸ਼ਕਲ ਹੈ, ਆਪ ਕਿਰਪਾ ਕਰੋ, ਤਰਸ ਕਰੋ, ਕੋਈ ਦੇ ਦਿਓ। ਉਹਨੇ ਆਖਿਆ ਕਰਦਾ ਕੀ ਹੈ? ਕਹਿਣ ਲੱਗਾ ਜੀ ਲੱਕੜਹਾਰਾ। ਰਾਜੇ ਨੇ ਆਖਿਆ ਕੋਈ ਗੱਲ ਨਹੀਂ, ਤੇਰੀ ਜਨਮਾਂ ਜਨਮਾਂ ਦੀਆਂ ਭੁੱਖਾਂ ਮਿਟਾ ਦਿੰਦੇ ਆ, ਜਾ ਤੈਨੂੰ ਚੰਦਨ ਦਾ ਬਾਗ ਦਿੱਤਾ। ਹੁਣ ਰਾਜੇ ਨੇ ਚੰਦਨ ਦਾ ਬਾਗ ਦੇ ਦਿੱਤਾ ਹੈ। ਇਹਨੂੰ ਸਮਝ ਨਹੀਂ ਸੀ, ਲੱਕੜਹਾਰਾ ਸੀ, ਇਹ ਲੱਕੜਾਂ ਵੱਢ ਵੱਢ ਕੇ ਵੇਚਦਾ ਰਿਹਾ ਕੋਲੇ ਬਣਾ ਬਣਾ ਕੇ। ਹੈ ਚੰਦਨ ਦੀ ਕੀਮਤੀ ਲੱਕੜ ਸੀ, ਪਰ ਸਮਝ ਨਾ ਹੋਣ ਕਰਕੇ ਲੱਕੜਹਾਰਾ ਸੀ, ਇਹ ਉਹਨਾਂ ਲੱਕੜਾਂ ਨੂੰ ਕੋਲਿਆਂ ਦੇ ਭਾਅ ਵੇਚਦਾ ਰਿਹਾ, ਸਾਰਾ ਬਾਗ ਇਹਨੇ ਵੇਚ ਦਿੱਤਾ। ਕੁਝ ਸਾਲ ਲੰਘੇ, ਉਸ ਤੋਂ ਬਾਅਦ ਇਹ ਫਿਰ ਰਾਜੇ ਕੋਲ ਚਲਾ ਗਿਆ। ਕਹਿਣ ਲੱਗਾ ਜੀ ਪੰਜ ਸੱਤ ਸਾਲ ਵਧੀਆ ਲੰਘੇ ਹੈ, ਪਰ ਹੁਣ ਫੇਰ ਗੁਜ਼ਾਰਾ ਮੁਸ਼ਕਲ ਹੈ, ਕਿਰਪਾ ਕਰੋ ਕੁਝ ਦਿਓ। ਰਾਜੇ ਨੇ ਆਖਿਆ ਭੋਲਿਆ, ਤੈਨੂੰ ਚੰਦਨ ਦਾ ਬਾਗ ਦਿੱਤਾ, ਤੂੰ ਤੇ ਦੁਨੀਆ ਦਾ ਅਮੀਰ ਮਨੁੱਖ ਹੋਣਾ ਚਾਹੀਦਾ ਸੀ, ਤੂੰ ਕੀਤਾ ਕੀ? ਕਹਿਣ ਲੱਗਾ ਜੀ ਮੈਂ ਲੱਕੜਾਂ ਵੱਢ ਵੱਢ ਕੇ ਸਾਰੀਆਂ ਵੇਚ ਦਿੱਤੀਆਂ, ਗੋਲੇ ਬਣਾ ਬਣਾ ਕੇ। ਰਾਜੇ ਨੇ ਮੱਥੇ ਤੇ ਹੱਥ ਮਾਰਿਆ, ਕਹਿਣ ਲੱਗਾ ਕੋਈ ਲੱਕੜ ਤੇਰੇ ਕੋਲ ਹੈ ਚੰਦਨ ਦੀ? ਕਹਿਣ ਲੱਗਾ ਜੀ ਹਾਂ, ਇੱਕ ਕੁਹਾੜੇ ਦਾ ਇੱਕ ਵਾਰ ਲੱਕੜਾਂ ਵੱਢਦਿਆਂ ਵੱਢਦਿਆਂ ਦਸਤਾ ਟੁੱਟ ਗਿਆ ਸੀ, ਇਹ ਮੈਂ ਦਸਤਾ ਉਸ ਚੰਦਨ ਦੀ ਲੱਕੜ ਦਾ ਪਾਇਆ। ਉਹਨੇ ਆਖਿਆ ਜਾ ਭੋਲਿਆ, ਇਹ ਲੱਕੜ ਦਾ ਦਸਤਾ ਲੈ ਕੇ ਬਾਜ਼ਾਰ ਵਿੱਚ ਜਾ ਕੇ ਚੰਦਨ ਦੀ ਲੱਕੜ ਵੇਚਣੀ ਹੈ। ਜਦੋਂ ਉਹ ਲੱਕੜ ਲੈ ਕੇ ਗਿਆ, ਉਹਦੀ ਬੇਸ਼ੁਮਾਰ ਕੀਮਤ ਪਈ ਤੇ ਮੱਥੇ ਤੇ ਹੱਥ ਮਾਰ ਕੇ ਉਹ ਵੀ ਰੋਇਆ ਵੀ ਸਮਝ ਨਾ ਹੋਣ ਕਰਕੇ ਮੈਂ ਕੀਮਤੀ ਚੰਦਨ ਦਾ ਬਾਗ ਉਹ ਲੱਕੜਾਂ ਦੇ ਭਾਅ ਜਿਹੜਾ ਉਹ ਵੇਚ ਦਿੱਤਾ ਹੈ। ਇਸੇ ਤਰ੍ਹਾਂ ਸਾਨੂੰ ਜੀਵਾਂ ਨੂੰ ਸਮਝ ਨਹੀਂ ਹੈ, ਇਹ ਸਾਡੇ ਕੋਲ ਕੀਮਤੀ ਚੰਦਨ ਦਾ ਬਾਗ ਹੈ, ਇਹ ਸਵਾਸ ਰੂਪ, ਇੱਕ ਇੱਕ ਸਵਾਸ ਹੀਰਾ ਹੈ, ਨਹੀਂ ਮਿਲਦਾ ਕਿਸੇ ਕੀਮਤ ਤੇ। ਜਿੰਨੀ ਮਰਜ਼ੀ ਮਨੁੱਖ ਦੁਨੀਆ ਦੀ ਦੌਲਤ ਢੇਰੀ ਕਰਦੇ, ਇੱਕ ਸਾਹ ਮੁੱਲ ਨਹੀਂ ਮਿਲਦਾ।
ਤੇ ਇਹ ਅਸੀਂ ਅਜ਼ਾਈ ਗਵਾ ਰਹੇ ਹਾਂ, ਉਹ ਲੱਕੜਹਾਰੇ ਵਾਂਗ ਸਮਝ ਨਹੀਂ ਹੈ। ਦਿਨ ਰਾਤ ਜਾ ਰਹੇ ਹਾਂ, ਔਧ ਕਟੈ ਦਿਨ ਸੋ ਰੈਣ ਆਰੇ, ਰੈਣ ਗਵਾਈ ਸੋਈ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਅਕਸਰ ਮਨੁੱਖ ਕਹਿੰਦਾ ਜੀ ਅਸੀਂ ਟਾਈਮ ਪਾਸ ਕਰ ਰਹੇ ਹਾਂ। ਕਿਸੇ ਨੂੰ ਪੁੱਛੋ ਕੀ ਹਾਲ ਹੈ, ਕਹਿੰਦਾ ਜੀ ਟਾਈਮ ਪਾਸ ਹੋ ਰਿਹਾ। ਅਸੀਂ ਟਾਈਮ ਨੂੰ ਪਾਸ ਨਹੀਂ ਕਰ ਰਹੇ, ਟਾਈਮ ਸਾਨੂੰ ਪਾਸ ਕਰਕੇ ਲੰਘਦਾ ਜਾ ਰਿਹਾ ਹੈ। ਟਾਈਮ ਲੰਘਦਾ ਜਾ ਰਿਹਾ ਸਾਡੇ ਹੱਥੋਂ, ਉਹ ਸਾਨੂੰ ਪਾਸ ਕਰੀ ਜਾ ਰਿਹਾ ਹੈ। ਰੋਡ ਤੇ ਚੱਲਦੇ ਆ ਨਾ, ਤੇ ਤੇਜ਼ ਗੱਡੀ ਵਾਲਾ ਹਰੇਕ ਨੂੰ ਪਾਸ ਕਰਕੇ ਲੰਘ ਜਾਂਦਾ ਹੈ। ਇਸੇ ਤਰ੍ਹਾਂ ਸਮਾਂ ਸਾਨੂੰ ਪਾਸ ਕਰਕੇ ਲੰਘੀ ਜਾ ਰਿਹਾ ਹੈ। ਅਸੀਂ ਵਿਕਾਸ ਕੀਤਾ ਚਾਹੇ ਨਹੀਂ ਕੀਤਾ, ਅਸੀਂ ਰੱਬੀ ਇਬਾਦਤ ਕੀਤੀ ਜਾਂ ਨਹੀਂ ਕੀਤੀ, ਅਸੀਂ ਭਲੇ ਕਰਮ ਪਰਉਪਕਾਰ ਕੀਤੇ ਚਾਹੇ ਨਹੀਂ ਕੀਤੇ, ਸਮਾਂ ਜਿਹੜਾ ਰੱਬ ਨੇ ਸਾਨੂੰ ਦਿੱਤਾ ਸੀ ਨਾ, ਉਹ ਸਮਾਂ ਸਾਨੂੰ ਪਾਸ ਕਰਕੇ ਲੰਘੀ ਜਾ ਰਿਹਾ ਹੈ। ਇੱਕ ਦਿਨ ਉਹ ਸਮੇਂ ਨੇ ਮੁੱਕ ਜਾਣਾ ਹੈ। ਤੋ ਇਸ ਕਰਕੇ ਪਾਤਸ਼ਾਹ ਕਹਿੰਦੇ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇੱਕ ਕੌਡੀਆਂ ਦੇ ਭਾਅ ਜੀਵ ਨੇ ਇਹ ਜੀਵਨ ਗਵਾ ਲਿਆ। ਅੱਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੋਗੀ ਨੂੰ ਸੰਬੋਧਨ ਹੋ ਕੇ ਸਮਝਾ ਰਹੇ ਆ, ਸਿੱਖਿਆ ਜੋਗੀ ਨੂੰ ਦੇ ਰਹੇ, ਪਰ ਸਾਂਝੀ ਸਗਲ ਜਹਾਨ ਹੈ, ਸਾਰੀ ਮਨੁੱਖਤਾ ਲਈ ਗਿਆਨ ਹੈ ਕਿ ਜਪ ਨਾਥ ਦਿਨ ਰੈਨਾਈ। ਪਾਤਸ਼ਾਹ ਕਹਿੰਦੇ ਉਸ ਨਾਥ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਦਿਨ ਤੇ ਰਾਤ ਜਪਣਾ ਕਰ, ਕਿਉਂਕਿ ਸਾਨੂੰ ਹੁਕਮ ਹੈ, ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ। ਸਾਨੂੰ ਹੁਕਮ ਹੈ ਭਾਈ ਢਿੱਲ ਨਾ ਕਰੋ ਨਾਮ ਜਪਣ ਲੱਗਿਆ, ਪਰ ਅਸੀਂ ਢਿੱਲ ਕਰਦੇ ਹਾਂ ਤੇ ਨਾਮ ਨਹੀਂ ਕਰਦੇ ਹਾਂ, ਹੋਰ ਕਿਸੇ ਕੰਮ ਲਈ ਢਿੱਲ ਨਹੀਂ ਕਰਦਾ। ਸੰਸਾਰੀ ਕਾਰ ਵਿਹਾਰ ਲਈ, ਧੀਆਂ ਪੁੱਤਰਾਂ ਦੇ ਕੰਮ ਕਾਜ ਲਈ ਮਨੁੱਖ ਕਦੇ ਢਿੱਲ ਨਹੀਂ ਕਰਦਾ। ਬੱਚਾ ਕਹਿੰਦਾ ਆਹ ਚੀਜ਼ ਕੱਲ੍ਹ ਨੂੰ ਚਾਹੀਦੀ, ਕਹਿੰਦਾ ਮੈਂ ਅੱਜ ਹੀ ਲਿਆ ਕੇ ਦਿੰਦਾ ਬੇਟੇ, ਕੋਈ ਗੱਲ ਨਹੀਂ, ਬੇਫਿਕਰ ਹੋ, ਤੂੰ ਚਿੰਤਾ ਨਾ ਕਰ, ਮੈਂ ਅੱਜ ਹੀ ਲਿਆ ਦਿੰਦਾ। ਪਰ ਪਰਮਾਤਮਾ ਪਾਤਸ਼ਾਹ ਕਹਿੰਦੇ ਤੂੰ ਅੱਜ ਨਾਮ ਜਪ ਲੈ, ਕਦੇ ਜਪਦਾ ਹੀ ਨਹੀਂ, ਇਹਨੂੰ ਚੇਤਾ ਹੀ ਨਹੀਂ। ਭੁੱਲਦਾ ਕੀ ਹੈ ਪਰਮੇਸ਼ਰ ਦਾ ਨਾਮ, ਭੁੱਲਦਾ ਕੀ ਹੈ ਧਰਮ ਕਰਮ, ਇਹ ਭੁੱਲਦੇ ਨੇ ਜੀਵ ਨੂੰ। ਤਾਂ ਹਜ਼ੂਰ ਪਾਤਸ਼ਾਹ ਕਹਿੰਦੇ ਜਪ ਨਾਥ ਦਿਨ ਰੈਨਾਈ, ਤੇਰੀ ਖਿੰਥਾ ਦੋ ਦਿਹਾਈ। ਖਿੰਥਾ ਦਾ ਅਰਥ ਹੈ ਕਿ ਜਿਹੜਾ ਇਹ ਝੋਲੀ ਹੈ, ਭਾਵ ਸਰੀਰ। ਪਾਤਸ਼ਾਹ ਕਹਿੰਦੇ ਤੇਰੇ ਸਰੀਰ ਰੂਪ ਜਿਹੜੀ ਖਿੰਥਾ ਹੈ ਨਾ, ਇਹ ਦੋ ਦਿਹਾਈ, ਭਾਵ ਦੋ ਦਿਨਾਂ ਦੀ ਹੈ, ਪਤਾ ਨਹੀਂ ਕਦੋਂ ਇਹਨੇ ਤੇਰਾ ਸਾਥ ਛੱਡ ਜਾਣਾ ਹੈ। ਇਹ ਸਰੀਰ ਸਾਧਨ ਮਿਲਿਆ, ਇਹਨੂੰ ਵਰਤ ਲਈਏ ਜਿੰਨਾ ਵਰਤਿਆ ਜਾਂਦਾ ਹੈ। ਇਹਦੇ ਰਾਹੀਂ ਜਿੰਨੀ ਬੰਦਗੀ ਹੁੰਦੀ ਹੈ, ਸਿਮਰਨ ਹੁੰਦਾ ਹੈ, ਸੇਵਾ ਹੁੰਦੀ, ਪਰਉਪਕਾਰ ਹੁੰਦਾ ਹੈ, ਕਰ ਲਓ, ਪਤਾ ਨਹੀਂ ਇਹਨੇ ਕਦੋਂ ਸਾਥ ਛੱਡ ਜਾਣਾ। ਆਜ ਕਾਲ ਤੇਰੀ ਖੁੱਲ੍ਹੈ ਗਾਠੜੀ, ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ, ਪਤਾ ਨਹੀਂ ਕਦੋਂ ਆ ਜਾਣਾ ਕਾਲ ਨੇ ਫਾਹੀ ਪਾ ਲੈਣੀ। ਇਹ ਸਰੀਰ ਨੇ ਸਾਥ ਛੱਡ ਜਾਣਾ, ਕਿਉਂਕਿ ਇਹ ਸਮੇਂ 'ਚ ਹੈ, ਇਹ ਘਟ ਰਿਹਾ ਹੈ, ਇਹਨੇ ਇੱਕ ਦਿਨ ਸਾਥ ਛੱਡ ਜਾਣਾ। ਤੋ ਪਾਤਸ਼ਾਹ ਕਹਿੰਦੇ ਇਹ ਸਰੀਰ ਦੇ ਰਾਹੀਂ ਇਹਦੇ ਤੋਂ ਵੱਧ ਤੋਂ ਵੱਧ ਲਾਹਾ ਲੈ ਲਓ।
ਮਨੁੱਖ ਨੇ ਕਿਸੇ ਨੂੰ ਦਿਹਾੜੀ ਤੇ ਲਿਆਂਦਾ ਹੋਵੇ ਨਾ, ਤੇ ਮਨੁੱਖ ਨੂੰ ਪਤਾ ਵੀ ਇਹਨੇ ਛੇ ਵਜੇ ਛੁੱਟੀ ਕਰ ਜਾਣੀ, ਬੰਦਾ ਕਹਿੰਦਾ ਵੱਧ ਤੋਂ ਵੱਧ ਕੰਮ ਕਰਾ ਲਓ, ਉਹਨੂੰ ਸਾਰੀ ਦਿਹਾੜੀ ਨਹੀਂ ਮਨੁੱਖ ਬਹਿਣ ਦਿੰਦੇ। ਬਹੁਤੇ ਲੋਕ ਚਾਹ ਪਾਣੀ ਪੀਣ ਲਈ ਥੋੜ੍ਹਾ ਸਮਾਂ ਦੇਣਗੇ, ਕਹਿਣਗੇ ਛੇਤੀ ਉੱਠੋ ਵੀ ਚਲੋ ਵੀ ਚਲੋ, ਤੁਹਾਡਾ ਦਿਹਾੜੀ ਦਾ ਟਾਈਮ ਹੋ ਰਿਹਾ। ਸਾਰਾ ਦਿਨ ਉਹਨੂੰ ਵਰਤਦੇ ਵੱਧ ਤੋਂ ਵੱਧ, ਵੀ ਵੱਧ ਤੋਂ ਵੱਧ ਕੰਮ ਕਰਾਈਏ, ਦਿਹਾੜੀ ਸਾਡੀ ਪੂਰੀ ਹੋ ਜਾਏ। ਇਸੇ ਤਰ੍ਹਾਂ ਇਹ ਸਰੀਰ ਨੂੰ ਵੱਧ ਤੋਂ ਵੱਧ ਵਰਤੀਏ, ਇਹਦੇ ਰਾਹੀਂ ਅੰਮ੍ਰਿਤ ਵੇਲਾ, ਨਿਤਨੇਮ, ਬਾਣੀ, ਸੇਵਾ, ਸਿਮਰਨ, ਪਰਉਪਕਾਰ, ਇਹਨੂੰ ਵਰਤ ਲਓ ਜਿੰਨਾ ਵਰਤਿਆ ਜਾਂਦਾ ਹੈ। ਤੇ ਇਹਨੇ ਇੱਕ ਦਿਨ ਸਾਥ ਛੱਡ ਜਾਣਾ ਹੈ। ਅੱਜ ਪਾਤਸ਼ਾਹ ਇਹੀ ਕਹਿ ਰਹੇ, ਜਪ ਦਿਨ ਜਪ ਨਾਥ ਦਿਨ ਰਹਿ ਨਾਈ, ਤੇਰੀ ਖਿੰਥਾ ਦੂ ਤਿਹਾਈ। ਅੱਗੇ ਦੋ ਦਿਨਾਂ ਦੀ ਜ਼ਿੰਦਗੀ ਹੈ, ਪਤਾ ਨਹੀਂ ਅੱਜ ਆਜ ਕਾਲ ਤੇਰੀ ਖੁੱਲ੍ਹੇ ਗੰਢ, ਅੱਜ ਜਾਂ ਕੱਲ੍ਹ ਪਤਾ ਨਹੀਂ ਕਦੋਂ ਇਹ ਗੰਢ ਖੁੱਲ੍ਹ ਜਾਣੀ ਸਵਾਸਾਂ ਦੀ। ਤੇ ਪਿੱਛੇ ਇਸ ਸਾਲ ਦੀ ਕੀਮਤ ਪੈਣੀ ਜਿਹੜੀ ਹੈ ਉਹ ਕੇਵਲ ਸੁਆਹ ਤੇ ਮਿੱਟੀ ਪੈਣੀ ਹੈ। ਰਹਾਉ। ਰਮਤਾ ਦੇ ਬਚਨ ਨੇ, ਤਾਗਾ ਕਰਕੇ ਲਾਈ ਥਿਗਲੀ, ਲਉ ਨਾੜੀ ਸੂਆ ਹੈ ਅਸਤੀ। ਤਾਗਾ ਕਰਕੇ ਲਾਈ ਥਿਗਲੀ, ਥਿਗਲੀ ਤੋਂ ਭਾਵ ਹੈ ਟਾਕੀ। ਪਹਿਲੇ ਸਮੇਂ 'ਚ ਲੋਕਾਂ ਦਾ ਕਿਸੇ ਦਾ ਕੱਪੜਾ ਕਿਤੋਂ ਪਾੜ ਜਾਂਦਾ ਸੀ, ਖੁੰਭੀ ਆਲਕ ਲਾ ਕੇ ਤੇ ਉੱਤੇ ਉਹਨਾਂ ਟਾਕੀ ਲਾ ਕੇ ਉਹਨੂੰ ਸੀਨ ਮਾਰ ਲੈਣੀ। ਪਾਤਸ਼ਾਹ ਕਹਿੰਦੇ ਜਿਹੜਾ ਤੇਰਾ ਸਰੀਰ ਹੈ ਨਾ, ਇਹਦੇ ਤੇ ਮਾਸ ਦੀਆਂ ਟਾਕੀਆਂ ਰੱਬ ਨੇ ਲਾਈਆਂ ਹੋਈਆਂ ਹੈ। ਇਹ ਜਿਹੜਾ ਹੈ ਮਾਸ ਰੂਪ ਧਾਗਾ, ਇਹਦੇ ਨਾਲ ਪਰਮੇਸ਼ਰ ਨੇ ਟਾਕੀਆਂ ਲਾਈਆਂ ਹੈ। ਕਿਉਂਕਿ ਟਾਕੀ ਕਿਵੇਂ ਲੱਗਦੀ ਸੀ ਕੱਪੜੇ ਤੇ? ਪਹਿਲਾਂ ਧਾਗੇ ਦੇ ਨਾਲ ਸੂਈ 'ਚ ਧਾਗਾ ਪਾ ਕੇ ਉੱਤੇ ਕੱਪੜਾ ਰੱਖ ਕੇ ਉਹਨਾਂ ਸੀ ਦੇਣਾ, ਬੀਬੀਆਂ ਨੇ ਟਾਕੀ ਲਾ ਦੇਣੀ। ਇੱਥੇ ਕਿਹਾ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਇਹ ਚਮੜੀ ਨੂੰ ਧਾਗਾ ਲਾ ਕੇ ਇਹ ਟਾਕੀਆਂ ਲਾਈਆਂ ਨੇ ਸਰੀਰ ਤੇ, ਕਿਉਂਕਿ ਇਹਦੇ ਵਿੱਚ ਤੇ ਵਿਸ਼ਟਾ ਅਸਤ ਪਰੇਟੇ ਚਾਮ ਇਸ ਉੱਪਰ ਲੈ ਰਾਖਿਓ ਗੁਮਾਨ। ਪਾਤਸ਼ਾਹ ਕਹਿੰਦੇ ਇਹਦੇ ਵਿੱਚ ਕੀ ਹੈ? ਖੂਨ ਹੈ, ਮਿੱਝ ਹੈ ਤੇ ਗੰਦਗੀ ਹੈ ਸਰੀਰ 'ਚ। ਰੱਬ ਨੇ ਇਹਦੇ ਤੇ ਟਾਕੀਆਂ ਲਾਈਆਂ, ਬਾਹਰੋਂ ਉਹਨੂੰ ਸੋਹਣਾ ਬਣਾਇਆ, ਮਾਸ ਦਾ ਇਹ ਪੋਚਾ ਲਾਇਆ, ਪਰਮੇ-, ਪਰਮੇਸ਼ਰ ਨੇ ਫੇਰਿਆ। ਤੇ ਇਸ ਚਿੱਟੇ ਚੰਮ ਦਾ ਮਨੁੱਖ ਹੰਕਾਰ ਕਰਦਾ, ਮੇਰੇ ਵਰਗਾ ਸੋਹਣਾ ਕੋਈ ਨਹੀਂ, ਮੇਰੇ ਵਰਗਾ ਜਵਾਨ ਕੋਈ ਨਹੀਂ ਹੈ। ਹਜ਼ੂਰ ਕਹਿੰਦੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਤਾਗਾ ਕਰਕੇ ਲਾਈ ਥਿਗਲੀ। ਆਖਿਆ ਕਿ ਇਹ ਧਾਗੇ ਦੇ ਨਾਲ ਪਰਮੇਸ਼ਰ ਦੇ ਉੱਤੇ ਇਹ ਚੰਮ ਦੀ ਟਾਕੀ ਲਾਈ ਹੋਈ ਹੈ। ਲਉ ਨਾੜੀ ਸੂਆ ਹੈ ਅਸਤੀ। ਆਖਿਆ ਇਹ ਹੱਡੀਆਂ ਸੂਏ ਦਾ ਕੰਮ ਕਰ ਰਹੀਆਂ ਤੇ ਲਉ ਨਾੜੀ, ਇਹ ਜਿੰਨੀਆਂ ਵੀ ਨਾੜੀਆਂ ਨੇ ਤੇਰੇ ਸਰੀਰ ਦੀਆਂ, ਆਖਿਆ ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਾਰੀਆਂ ਨਾੜੀਆਂ ਇਹ ਹੱਡੀਆਂ ਨੂੰ ਜੋੜ ਕੇ ਸਰੀਰ ਬਣਾਇਆ ਹੋਇਆ ਤੇਰਾ। ਤੇ ਇਹਦੇ ਤੇ ਮਨੁੱਖ ਬਹੁਤ ਵੱਡਾ ਹੰਕਾਰ ਕਰਦਾ ਹੈ। ਹੈ ਕੀ ਇਹਦੇ ਵਿੱਚ? ਅਸਤਾ, ਅਸਤ ਪਾਤਸ਼ਾਹ ਕਹਿੰਦੇ ਵਿਸ਼ਟਾ ਅਸਤ ਪਰੇਟੇ ਚਾਮ, ਗੰਦਗੀ ਹੈ, ਹੱਡੀਆਂ ਨੇ ਤੇ ਉੱਤੇ ਚੰਮ ਦਾ ਲੇਪ ਕੀਤਾ ਰੱਬ ਨੇ। ਇਸ ਉੱਪਰਲੇ ਰਾਖਿਓ ਗੁਮਾਨ। ਬੜਾ ਵੱਡਾ ਹੰਕਾਰ ਕਰਦਾ ਮਨੁੱਖ ਆਪਣੇ ਸਰੀਰ ਦਾ। ਤੋ ਹਜ਼ੂਰ ਕਹਿੰਦੇ ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇਹ ਤੇਰਾ ਜਿਹੜਾ ਸਰੀਰ ਬਣਾਇਆ ਹੈ, ਆਖਿਆ ਇਹ ਹੱਡੀਆਂ ਤੇ ਨਾੜੀਆਂ ਇਹ ਮਾਸ ਦਾ ਜੋੜ ਕੇ ਬਣਿਆ ਹੈ। ਫਿਰ ਅੱਗੇ ਕਹਿੰਦੇ ਬਣਿਆ ਕਿੱਥੋਂ ਹੈ? ਅੰਬੈ ਕਾ ਕਰ ਡੰਡਾ ਧਰਿਆ, ਕਿਆ ਤੂੰ ਜੋਗੀ ਗਰਭੈ ਪਰਿਆ। ਅੰਬੈ ਤੋਂ ਭਾਵ ਪਾਣੀ। ਆਖਿਆ ਤੇਰੇ ਸਰੀਰ ਦੀ ਪੈਦਾਇਸ਼ ਕਿੱਥੋਂ ਹੈ? ਪਾਣੀ ਤੋਂ ਹੈ। ਇਸ ਪਾਣੀ ਤੇ ਜਿਨ ਤੂੰ ਕਰਿਆ, ਮਾਟੀ ਕਾਲੇ ਦੇਹੁਰਾ ਕਰਿਆ। ਇਹ ਪਾਣੀ ਦੀ ਬੂੰਦ ਤੋਂ ਬਣਿਆ। ਮਾਂ ਕੀ ਰਖ ਪਿਤਾ ਬਿਨ ਧਾਰਾ, ਦੋਹਾਂ ਦੇ ਸੰਯੋਗ ਨਾਲ ਹਜ਼ੂਰ ਕਹਿੰਦੇ ਇਹ ਤੇਰਾ ਸਰੀਰ ਬਣਿਆ ਪਾਣੀ ਤੋਂ। ਇਸ ਪਾਣੀ ਤੇ ਜਿਨ ਤੂੰ ਕਰਿਆ, ਮਾਟੀ ਕਾਲੇ ਦੇਹੁਰਾ ਕਰਿਆ। ਇਹ ਮਿੱਟੀ ਦਾ ਦੇਹਰਾ ਬਣਾਤਾ ਰੱਬ ਨੇ ਉਸ ਪਾਣੀ ਤੋਂ। ਹਜ਼ੂਰ ਪਾਤਸ਼ਾਹ ਕਹਿੰਦੇ ਸਮਝਾ ਰਹੇ ਨੇ, ਅੰਬੈ ਕਾ ਕਰ ਡੰਡਾ ਧਰਿਆ। ਇਸ ਪਾਣੀ ਤੋਂ ਇਹ ਸਰੀਰ ਸਾਜ ਕੇ ਪਰਮੇਸ਼ਰ ਨੇ ਡੰਡਾ ਤਿਆਰ ਕਰਤਾ, ਸਰੀਰ ਰੂਪ ਡੰਡਾ। ਇਹ ਡੰਡੇ ਵਾਂਗ ਸਿੱਧਾ ਰਹਿੰਦਾ। ਹਜ਼ੂਰ ਕਹਿੰਦੇ ਅੰਬੈ ਕਾ ਕਰ ਡੰਡਾ ਧਰਿਆ, ਇਸ ਪਾਣੀ ਤੋਂ ਇਹ ਸਰੀਰ ਰੂਪ ਡੰਡਾ ਰੱਬ ਨੇ ਬਣਾ ਦਿੱਤਾ ਹੈ। ਤੇ ਫਿਰ ਪਾਤਸ਼ਾਹ ਕਹਿੰਦੇ ਕਿਆ ਤੂੰ ਜੋਗੀ ਗਰਭੈ ਪਰਿਆ। ਹੇ ਜੋਗੀ, ਤੂੰ ਇੰਨੇ ਹੰਕਾਰ ਵਿੱਚ ਪਿਆ ਫਿਰਦਾ, ਇਹ ਸਰੀਰ ਦਾ ਗੁਮਾਨ ਕਰ ਰਿਹਾ ਹੈ। ਪਾਤਸ਼ਾਹ ਕਹਿੰਦੇ ਕਿਸ ਗੱਲ ਦਾ ਗਿਆਨ ਕਰਦਾ ਹੈ? ਪਾਣੀ ਤੋਂ ਤੇਰੀ ਪੈਦਾਇਸ਼ ਹੈ, ਇਹ ਨਾੜੀਆਂ ਤੇ ਹੱਡੀਆਂ ਤੇ ਪਾਤਸ਼ਾਹ ਕਹਿੰਦੇ ਉੱਤੇ ਰੱਬ ਨੇ ਇਹ ਤੇਰੇ ਤੇ ਟਾਕੀਆਂ ਲਾਈਆਂ ਨੇ ਧਾਗੇ ਵਾਂਗ, ਇਹ ਸਰੀਰ ਨੂੰ ਉੱਤੇ ਚੰਮ ਲਾ ਕੇ ਰੱਬ ਨੇ ਸੀ ਦਿੱਤਾ ਹੈ। ਅੰਦਰ ਦੇ ਤੇਰੇ ਹੱਡੀਆਂ ਨਾੜੀਆਂ ਤੇ ਗੰਦਗੀ ਹੈ, ਕਾਹਦਾ ਗੁਮਾਨ ਕਰਦਾ ਹੈ? ਬੜਾ ਟੇਢਾ ਹੋ ਕੇ ਚੱਲਦਾ ਹੈ। ਚਲਤ ਕਤ ਟੇਢੇ ਟੇਢੇ ਟੇਢੇ, ਅਸਤ ਚਰਮ ਬਿੰਦਾ ਕੀ ਮੁਸ਼ਤੇ, ਦੁਰਗੰਧ ਹੀ ਕੇ ਵਿਹੜੇ। ਪਾਤਸ਼ਾਹ ਕਹਿੰਦੇ ਹੱਡੀਆਂ ਨੇ, ਅਸਤ ਚਰਮ ਚੰਮ ਹੈ, ਤੇ ਪਾਤਸ਼ਾਹ ਕਹਿੰਦੇ ਬਿਸ਼ਟਾ ਕੇ ਮੁੰਦੇ, ਅੰਦਰ ਤੇਰੇ ਗੰਦਗੀ ਭਰੀ ਹੈ, ਦੁਰਗੰਧ ਹੀ ਕੇ ਵਿਹੜੇ, ਦੁਰਗੰਧ ਨਾਲ ਭਰਿਆ। ਦੇਖੋ ਜਿੰਨੀਆਂ ਗੋਲਕਾਂ ਸਾਰਿਆਂ ਰਾਹੀਂ ਗੰਦਗੀ ਆ ਰਹੀ ਹੈ ਬਾਹਰ। ਮਨੁੱਖ ਦੇ ਤਨ ਤੇ ਜਿੰਨੀਆਂ ਮਰਜ਼ੀ ਤੁਸੀਂ ਸੁਗੰਧੀਆਂ ਅਤਰ ਫਰੇਲ ਲਾ ਲਓ, ਦੇਖੋ ਸੈਂਟ ਦੀ ਸ਼ੀਸ਼ੀ ਉਹ ਭਰੀ ਹੈ, ਉਹ ਸਾਲ ਭਰ ਪਈ ਰਵੇ, ਪਰਫਿਊਮ ਉਹ ਖਰਾਬ ਨਹੀਂ ਹੁੰਦਾ। ਤੁਸੀਂ ਮਨੁੱਖੀ ਤਨ ਤੇ ਲਾ ਦਿਓ, ਇੱਕ ਘੰਟੇ ਬਾਅਦ, ਦੋ ਘੰਟੇ ਬਾਅਦ ਉਹ ਮਲੀਨਤਾ 'ਚ ਬਦਲ ਜਾਂਦਾ ਹੈ। ਪਾਤਸ਼ਾਹ ਨੇ ਬਾਣੀ ਕਿਹਾ, ਕਰਪੂਰ ਪੁਸ਼ਪ ਸੁਗੰਧਾ ਪਰਸ ਮਨੁੱਖਿ ਦੇਹੰ ਮਲੀਨੰ। ਪਾਤਸ਼ਾਹ ਕਹਿੰਦੇ ਜਦੋਂ ਮਨੁੱਖਾ ਦੇਹੀ ਨੂੰ ਸਪਰਸ਼ ਕਰਦੇ ਆ ਨਾ, ਕੋਈ ਸ਼ੈ ਮਲੀਨ ਹੋ ਜਾਂਦੀ ਹੈ। ਕਾਹਦਾ ਹੰਕਾਰ ਕਰਦਾ ਦੇਹੀ ਤੇ? ਤੂੰ ਧੋਤਾ ਕੱਪੜਾ ਪਾਇਆ ਸੀ, ਕੁਝ ਘੰਟੇ ਰਿਹਾ ਤੇ ਤੂੰ ਕੱਪੜਾ ਮੈਲਾ ਕਰਕੇ ਲਾਹ ਦਿੱਤਾ। ਫਿਰ ਇਹਨਾਂ ਸਾਰੀਆਂ ਗੋਲਕਾਂ ਰਾਹੀਂ ਤੇਰੇ ਬਾਹਰ ਗੰਦਗੀ ਆ ਰਹੀ ਹੈ। ਅੱਖਾਂ ਚੋਂ ਗੰਦਗੀ, ਨਾਸਕਾਂ ਚੋਂ ਗੰਦਗੀ, ਕੰਨਾਂ ਚੋਂ ਗੰਦਗੀ, ਜੀਭਾ ਤੋਂ ਮੂੰਹ ਚੋਂ ਤੇਰੇ ਗੰਦਗੀ ਆਉਂਦੀ ਹੈ ਤੇ ਗੁਪਤ ਅੰਗਾਂ ਚੋਂ ਉਹ ਗੰਦਗੀ ਬਾਹਰ ਆ ਰਹੀ ਹੈ। ਹਜ਼ੂਰ ਕਹਿੰਦੇ ਕਾਹਦਾ ਹੰਕਾਰ ਕਰਦਾ ਹੈ? ਚਲਤ ਕਤ ਟੇਢੇ ਟੇਢੇ ਟੇਢੇ, ਅਸਤ ਚਰਮ ਬਿੰਦਾ ਕੇ ਮੁਸ਼ਤੇ, ਦੁਰਗੰਧ ਹੀ ਕੇ ਵਿਹੜੇ। ਅਗਰ ਦੁਰਗੰਧੀ ਨਾਲ ਤੂੰ ਭਰਿਆ ਪਿਆ ਹੈ, ਤੇ ਜੇ ਦੁਰਗੰਧੀ ਕਿਤੇ ਕੱਪੜੇ ਨੂੰ ਲੱਗ ਜੇ, ਮਨੁੱਖ ਕਿੰਨੀ ਕਰੀਚ ਕਰਦਾ ਹੈ। ਪਾਤਸ਼ਾਹ ਕਹਿੰਦੇ ਤੇਰੇ ਅੰਦਰ ਭਰਿਆ ਪਿਆ ਹੈ, ਕਾਹਦਾ ਹੰਕਾਰ ਕਰ ਰਿਹਾ, ਕਿਸ ਗੱਲ ਦਾ ਮਾਣ ਕਰਦਾ ਹੈ, ਕਿਆ ਗੁਮਾਨ ਕਰ ਰਿਹਾ ਹੈ? ਇਹੀ ਪਾਤਸ਼ਾਹ ਜੋਗੀ ਨੂੰ ਕਹਿ ਰਹੇ ਨੇ, ਕਿਆ ਤੂੰ ਜੋਗੀ ਗਰਭੈ ਪਰਿਆ।
ਹੇ ਜੋਗੀ, ਤੂੰ ਕਾਹਦੇ ਹੰਕਾਰ ਵਿੱਚ ਪਿਆ ਹੋਇਆ ਹੈ? ਫਿਰ ਕਰ ਕੀ? ਜਪ ਨਾਥ ਦਿਨ ਰੈਨ ਨਾਈ, ਤੇਰੀ ਖਿੰਥਾ ਦੋ ਦਿਹਾਈ ਰਹਾਉ। ਉਸ ਨਾਥ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਦਿਨ ਤੇ ਰਾਤ ਸਿਮਰਨਾ ਕਰ। ਇਹ ਤੇਰੀ ਖਿੰਥਾ, ਇਹ ਝੋਲੀ ਸਰੀਰ ਜਿਹੜਾ ਇਹ ਦੋ ਦਿਹਾਈ, ਦੋ ਦਿਨਾਂ ਦੀ ਹੈ। ਰਹਾਉ। ਗਹਿਰੀ ਵਿਭੂਤ ਲਾਏ ਬੈਠਾ ਤਾੜੀ, ਮੇਰੀ ਤੇਰੀ ਮੁੰਦਰਾ ਧਾਰੀ। ਹਜ਼ੂਰ ਕਹਿੰਦੇ ਗਹਿਰੀ ਵਿਭੂਤ ਲਾਏ, ਬੜੀ ਮਲ ਮਲ ਕੇ ਵਿਭੂਤ ਲਾਈ ਹੈ ਤੂੰ ਤਨ ਦੇ ਉੱਤੇ, ਤਨ ਨੂੰ ਵਿਭੂਤੀ ਨਾਲ ਭਰਿਆ ਸਾਧੂ ਨੇ। ਅਘੋਰੀ ਸਾਧੂ ਉਹ ਤਨ ਤੇ ਵਿਭੂਤ ਮਲਦੇ ਹੈ, ਸਿਰ 'ਚ ਵੀ ਉਹ ਸੁਆਹ, ਸਾਰੇ ਸਰੀਰ ਤੇ ਸੁਆਹ ਮਲ ਕੇ ਮੂੰਹ ਤੇ ਸਾਰੇ ਸਰੀਰ ਤੇ ਉਹ ਮਲ ਦਿੰਦੇ ਹੈ। ਬਸ ਇਹਨੇ ਗਹਿਰੀ ਵਿਭੂਤ ਲਾਏ ਬੈਠਾ ਤਾੜੀ, ਤੇ ਬਾਹਰੋਂ ਤੂੰ ਸਮਾਧੀ ਲਾ ਕੇ ਬੈਠਾ ਹੈ, ਤੇਰੀ ਅੰਦਰ ਦੀ ਸਮਾਧੀ ਨਹੀਂ ਜੁੜੀ, ਕੇਵਲ ਇਸ ਬਾਹਰ ਦੀ ਵਿਭੂਤੀ ਨਾਲ ਤੇਰੀ ਸਮਾਧੀ ਨਹੀਂ ਲੱਗਣੀ। ਤੇ ਸਾਨੂੰ ਪਾਤਸ਼ਾਹ ਨੇ ਦੱਸਿਆ ਕਿਹੜੀ ਸਮਾਧੀ ਲਾਉਣੀ। ਮੁੰਦਾ ਸੰਤੋਖ ਸ਼ਰਮ ਪਦ ਝੋਲੀ, ਧਿਆਨ ਕੀ ਕਰੈ ਵਿਭੂਤ। ਪਰਮਾਤਮਾ ਦੇ ਚਰਨਾਂ 'ਚ ਧਿਆਨ ਲਾਉਣਾ, ਇਹ ਵਿਭੂਤੀ ਮਲਣੀ ਸੀ। ਪਰ ਤੂੰ ਤੇ ਤਨ ਤੇ ਸੁਆਹ ਮਲ ਕੇ ਬਹਿ ਗਿਆ ਤੇ ਬਾਹਰੀ ਤੌਰ ਤੇ ਤੂੰ ਸਮਾਧੀ ਲਾ ਕੇ ਬੈਠਾ ਹੈ, ਦੁਨੀਆ ਪ੍ਰਭਾਵਿਤ ਹੋਏਗੀ, ਇਸ ਤਰ੍ਹਾਂ ਤੈਨੂੰ ਪਰਮਾਤਮਾ ਦਾ ਮਿਲਾਪ ਨਹੀਂ ਹੋਣਾ। ਗਹਿਰੀ ਵਿਭੂਤ ਲਾਏ ਬੈਠਾ ਤਾੜੀ, ਮੇਰੀ ਤੇਰੀ ਮੁੰਦਰਾ ਧਾਰੀ। ਤੇ ਤੂੰ ਮੁੰਦਰਾ ਕਿਹੜੀ ਪਾਈ ਹੈ? ਮੇਰ ਤੇਰ ਦੀ, ਵਿਤਕਰੇ ਦੀ। ਤੂੰ ਕਹਿੰਦਾ ਮੈਂ ਜੋਗੀ ਹਾਂ, ਮੈਂ ਰੱਬ ਦਾ ਮਿਲਾਪ ਹਾਸਲ ਕਰ ਲਿਆ, ਅਸੀਂ ਸੰਸਾਰ ਤੋਂ ਉੱਚੇ ਹੋ ਗਏ ਹਾਂ, ਤੁਸੀਂ ਗ੍ਰਸਤੀਆਂ ਦੀ ਨਿੰਦਾ ਕਰਦੇ ਹੋ। ਪਾਤਸ਼ਾਹ ਕਹਿੰਦੇ ਇਹ ਮੇਰ ਤੇਰ ਤੁਹਾਡੇ ਅੰਦਰ ਵਿਤਕਰਾ ਹੈ, ਮਨੁੱਖਤਾ ਨਾਲ ਵਿਤਕਰਾ ਕਰ ਰਹੇ ਹੋ, ਕਿਵੇਂ ਰੱਬ ਦਾ ਮਿਲਾਪ ਹਾਸਲ ਕਰੋਗੇ? ਰੱਬ ਦੀ ਰਹਿਮਤ ਤੇ ਉਹਦੀ ਖੁਸ਼ੀ ਕਿਵੇਂ ਪਾਓਗੇ ਜਦੋਂ ਰੱਬ ਦੀ ਬਣਾਈ ਮਨੁੱਖਤਾ ਨਾਲ ਵਿਤਕਰਾ ਕਰ ਰਹੇ ਹੋ? ਤੇ ਰੱਬ ਕਿਵੇਂ ਤੁਹਾਡੇ ਤੇ ਪ੍ਰਸੰਨ ਹੋਏਗਾ? ਅਗਲੇ ਦਿਨ ਵੀ ਸਾਂਝ ਕੀਤੀ ਸੀ। ਹੁਣ ਕਿਸੇ ਦੇ ਬੱਚਿਆਂ ਨਾਲ ਤੁਸੀਂ ਵੈਰ ਕਰੋ ਤੇ ਆਖੇ ਆਖੋ ਉਹਦੇ ਮਾਂ ਬਾਪ ਤੁਹਾਡੇ ਨਾਲ ਪਿਆਰ ਕਰਨ, ਐਸਾ ਨਹੀਂ ਹੋਏਗਾ। ਅਕਾਲ ਪੁਰਖ ਵਾਹਿਗੁਰੂ ਦੇ ਬੱਚੇ ਹੈ ਸਾਰੀ ਸ੍ਰਿਸ਼ਟੀ ਦੇ ਜੀਵ, ਇਹਨਾਂ ਜੀਵਾਂ ਨਾਲ ਤੇ ਮਨੁੱਖ ਵੈਰ ਕਰੇ, ਆਖਿਆ ਪਰਮਾਤਮਾ ਪ੍ਰਸੰਨ ਹੋ ਜਾਏਗਾ। ਹਜ਼ੂਰ ਕਹਿੰਦੇ ਨਹੀਂ ਹੋਣਾ, ਕਿਉਂਕਿ ਤੂੰ ਮਨੁੱਖਤਾ ਨਾਲ ਤੇ ਵੈਰ ਕਰ ਰਿਹਾ ਹੈ। ਹਜ਼ੂਰ ਕਹਿੰਦੇ ਮੇਰੀ ਤੇਰੀ ਮੁੰਦਰਾ ਧਾਰੀ, ਤੂੰ ਕਿਹੜੀ ਮੁੰਦਰਾ ਪਾਈ ਬੈਠਾ ਹੈ? ਇਹ ਮੇਰ ਤੇਰ ਦੀਆਂ, ਵਿਤਕਰੇ ਦੀਆਂ ਇਹ ਤੂੰ ਮੁੰਦਰਾ ਪਾਈਆਂ ਹੋਈਆਂ ਹਨ। ਮੰਗੈ ਟੂਕਾ ਤ੍ਰਿਪਤ ਨ ਪਾਵੈ, ਨਾਥ ਛੋੜ ਜਾਚੈ ਲਾਜ ਨ ਆਵੈ। ਪਾਤਸ਼ਾਹ ਕਹਿੰਦੇ ਮੰਗੈ ਟੂਕਾ ਤ੍ਰਿਪਤ ਨ ਪਾਵੈ, ਤੂੰ ਘਰ ਘਰ ਜਾ ਕੇ ਟੁੱਕਰ ਮੰਗਦਾ ਹੈ। ਜੋਗੀ ਜਾਂਦੇ ਆ ਦਰਵਾਜ਼ਿਆਂ ਤੇ, ਤੇ ਔਲਖ ਨਿਰੰਜਨ ਜਾ ਕੇ ਕਹਿੰਦੇ, ਘਰ ਵਾਲਾ ਆਉਂਦਾ ਤੇ ਕਹਿੰਦੇ ਰੋਟੀ ਦੇ ਦਿਓ, ਪ੍ਰਸ਼ਾਦਾ ਮੰਗਣ ਆਏ ਆ। ਪਾਤਸ਼ਾਹ ਕਹਿੰਦੇ ਤੂੰ ਘਰ ਘਰ ਜਾ ਕੇ ਇਹ ਟੁੱਕਰ ਮੰਗਦਾ ਹੈ, ਮੰਗੈ ਟੂਕਾ ਤ੍ਰਿਪਤ ਨਾ ਪਾਵੈ, ਰੱਜਦਾ ਨਹੀਂ, ਤੇਰਾ ਰਜ਼ੀਮਾ ਨਹੀਂ ਹੁੰਦਾ, ਤੈਨੂੰ ਘਰ ਘਰ ਮੰਗਣਾ ਪੈਂਦਾ ਹੈ। ਵੇਖੋ ਗੁਰੂ ਨਾਨਕ ਸਾਹਿਬ ਨੇ ਕਿੱਡੀ ਵੱਡੀ ਦਾਤ ਬਖਸ਼ਿਸ਼ ਕੀਤੀ, ਸਾਨੂੰ ਤਾਂ ਕਿਰਤ ਦਾ ਸੰਦੇਸ਼ ਦਿੱਤਾ ਸੀ, ਕਿਰਤ ਕਰ, ਰੱਜ ਕੇ ਰੋਟੀ ਖਾ ਤੇ ਰੱਬ ਦਾ ਸ਼ੁਕਰਾਨਾ ਕਰ, ਕਿਉਂਕਿ ਭੁੱਖਾ ਮਨੁੱਖ ਇਬਾਦਤ ਨਹੀਂ ਕਰ ਸਕਦਾ। ਹੁਣ ਉਹਨੂੰ ਘਰ ਘਰ ਜਾ ਕੇ ਮੰਗਣਾ ਪੈਂਦਾ। ਉਹਨਾਂ ਨੇ ਕੀ ਹਾਲਾਤ ਹੈ, ਕੋਈ ਮਾੜਾ ਬੋਲਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਇਹੀ ਕਾਰਨ ਹੈ ਜੋਗੀ ਖਿਝੇ ਫਿਰਦੇ ਹੁੰਦੇ ਹੈ, ਕਿਉਂਕਿ ਘਰ 'ਚ ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਸਾਰੀ ਦਿਹਾੜੀ ਉਹ ਦੁਨੀਆ ਦੇ ਉਲਾਮੇ ਦਿੰਦੇ ਹੈ, ਲੋਕਾਂ ਤੋਂ ਗੱਲਾਂ ਸੁਣਦੇ ਹੈ, ਫਿਰ ਬੰਦਗੀ ਕਿੱਥੇ ਰਹਿ ਗਈ? ਇਸ ਲਈ ਪਾਤਸ਼ਾਹ ਨੇ ਸਾਨੂੰ ਕਿਹਾ ਸੀ ਕਿ ਦਸਾਂ ਨੋਹਾਂ ਦੀ ਕਿਰਤ ਕਰ, ਉਸ ਤੋਂ ਬਾਅਦ ਤੂੰ ਨਾਮ ਜਪ ਤੇ ਕਿਰਤ ਦੇ ਨਾਮ ਦੋਹਾਂ ਨੂੰ ਵੰਡ ਕੇ ਛਕ, ਤੇਰੀ ਆਪਣੇ ਜੀਵਨ ਦਾ ਭਲਾ ਤੇ ਪਰਉਪਕਾਰ ਮਨੁੱਖਤਾ ਦਾ ਭਲਾ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਾਹ ਵੈਸਨ ਪਾਈਏ ਦਾ ਪੰਥ ਹੀ ਸਤਿਗੁਰਾਂ ਨੇ ਸਾਨੂੰ ਬਣਾਇਆ। ਤੋ ਪਾਤਸ਼ਾਹ ਕਹਿੰਦੇ ਮੰਗੈ ਟੂਕਾ ਤ੍ਰਿਪਤ ਨਾ ਪਾਵੈ, ਤੁਹਾਨੂੰ ਤ੍ਰਿਪਤੀ ਨਹੀਂ ਆਉਂਦੀ, ਘਰ ਘਰ ਟੁੱਕਰ ਮੰਗਦੇ ਫਿਰਦੇ ਹੋ। ਨਾਥ ਛੋੜ ਜਾਚੈ ਲਾਜ ਨਾ ਆਵੈ। ਤੁਸੀਂ ਨਾਥ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਲੋਕਾਂ ਕੋਲੋਂ ਮੰਗਦੇ ਹੋ, ਲਾਜ ਨਾ ਆਵੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੇ ਪਾਤਸ਼ਾਹ ਨੇ ਭਾਈ ਗੁਰਦਾਸ ਸਾਹਿਬ ਨੇ ਇਹ ਮਨੁੱਖ ਦੇ ਹਾਲਾਤ ਦੱਸੇ ਨੇ ਕਿ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਕਿ ਸੱਚੇ ਸਾਹਿਬ ਨੂੰ ਛੱਡ ਕੇ ਜਿਹੜਾ ਮਨਮੁਖ ਹੈ ਨਾ, ਉਹ ਬੰਦਾ ਬੰਦੇ ਤੋਂ ਮੰਗੀ ਜਾਂਦਾ ਹੈ। ਵੇਖੋ, ਕਦੀ ਕਿਸੇ ਪੰਛੀ ਨੇ ਪੰਛੀ ਤੋਂ ਮੰਗਿਆ ਨਹੀਂ, ਕਿਸੇ ਜਾਨਵਰ ਨੇ ਕਦੀ ਜਾਨਵਰ ਤੋਂ ਮੰਗਿਆ ਨਹੀਂ ਹੈ। ਜਿੰਨੇ ਵੀ ਜੀਵ ਨੇ ਉਹ ਇੱਕ ਦੂਜੇ ਤੋਂ ਕਦੀ ਕੋਈ ਦਾਤ ਨਹੀਂ ਮੰਗਦੇ। ਇੱਕ ਮਨੁੱਖ ਹੈ, ਇਹ ਮਨੁੱਖ ਤੋਂ ਮੰਗਦਾ ਹੈ। ਪਾਤਸ਼ਾਹ ਕਹਿੰਦੇ ਸ਼ਰਮ ਨਹੀਂ ਆਉਂਦੀ ਤੂੰ ਬੰਦੇ ਤੋਂ ਮੰਗ ਰਹੇ ਜੇ? ਨਾਥ ਛੋੜ, ਪਾਤਸ਼ਾਹ ਕਹਿੰਦੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਜਾਚੈ ਲਾਜ ਨਾ ਆਵੇ। ਤੁਸੀਂ ਬੰਦਿਆਂ ਦੇ ਘਰ ਘਰ ਜਾ ਕੇ ਮੰਗਦੇ ਫਿਰਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਕ ਪਰਮਾਤਮਾ ਤੋਂ ਮੰਗੋ ਤੇ ਕਿਰਤ ਕਾਰ ਕਰੋ, ਪਰਮਾਤਮਾ ਦੇ ਨਾਮ ਨਾਲ ਜੁੜੋ ਤੇ ਸ਼ੁਕਰਾਨੇ ਵਿੱਚ ਹੋਵੋ। ਹਜ਼ੂਰ ਨੇ ਇਸੇ ਲਈ ਗ੍ਰਸਤ ਧਰਮ ਦਾ ਸਾਨੂੰ ਮਾਰਗ ਦਿੱਤਾ ਹੈ, ਸੰਸਾਰ ਨੂੰ ਸੋਹਣਾ ਬਣਾਉਣ ਵਾਸਤੇ ਇਹ ਗ੍ਰਸਤੀਆਂ ਦਾ ਮਾਰਗ ਸਾਨੂੰ ਦੱਸਿਆ। ਹੁਣ ਕਿਸੇ ਦਾ ਰਿਸ਼ਤੇਦਾਰ ਕੋਈ ਨਾਂਗਾ ਸਾਧੂ ਹੋਵੇ, ਕੋਈ ਬੁੱਧੀ ਵਾਲੀ, ਉਹ ਵਿਆਹ 'ਚ ਉਹਨੂੰ ਬੁਲਾ ਲੇਗਾ, ਉਹ ਆ ਸਕਦਾ ਹੈ? ਇਸੇ ਲਈ ਸਤਿਗੁਰਾਂ ਨੇ ਸਾਨੂੰ ਸਮਾਜ ਦੇ ਹਾਣੀ ਹੋਣ ਵਾਸਤੇ ਗ੍ਰਸਤੀਆਂ ਦਾ ਧਰਮ ਦਿੱਤਾ ਹੈ, ਸਾਨੂੰ ਉਪਦੇਸ਼ ਦਿੱਤੇ ਹੈ, ਸਵੇਰੇ ਸ਼ਾਮ ਨਿਤਨੇਮ ਕਰ, ਬਾਣੀ ਪੜ੍ਹ, ਦਿਨੇ ਆਪਣੀ ਕਿਰਤ ਕਾਰ ਕਰ ਤੇ ਸ਼ਾਮ ਨੂੰ ਰੱਬ ਦਾ ਸ਼ੁਕਰਾਨਾ ਕਰਕੇ ਬੇਫਿਕਰ ਹੋ ਕੇ ਸੋਇਆ ਕਰ। ਇਹ ਸੋਹਣੀ ਜੀਵਨ ਜਾਚ ਸਾਹਿਬਾਂ ਨੇ ਸਾਡੀ ਝੋਲੀ ਪਾਈ। ਤੋ ਹਜ਼ੂਰ ਪਾਤਸ਼ਾਹ ਜੋਗੀਆਂ ਨੂੰ ਸਮਝਾ ਰਹੇ, ਮੰਗੈ ਟੂਕਾ ਤ੍ਰਿਪਤ ਨ ਪਾਵੈ, ਨਾਥ ਛੋੜ ਜਾਚੈ ਲਾਜ ਨਾ ਆਵੈ। ਤੁਸੀਂ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਬੰਦਿਆਂ ਤੋਂ ਮੰਗਦੇ ਹੋ, ਤੁਹਾਨੂੰ ਲੱਜਾ ਸ਼ਰਮ ਨਹੀਂ ਆਉਂਦੀ? ਇਹ ਸਾਡੇ ਲਈ ਵੀ ਸਿੱਖਿਆ ਹੈ। ਅਸੀਂ ਗੁਰੂ ਨੂੰ ਛੱਡ ਕੇ ਬੰਦਿਆਂ ਦੇ ਦਰ ਜਾ ਕੇ ਬੰਦਿਆਂ ਤੋਂ ਨਾ ਮੰਗੀਏ, ਸ਼ਰਮ ਆਉਣੀ ਚਾਹੀਦੀ ਹੈ ਬੰਦੇ ਤੋਂ ਮੰਗਦੇ ਹਾਂ। ਪਾਤਸ਼ਾਹ ਕਹਿੰਦੇ ਲਾਜ ਤੁਹਾਨੂੰ ਆਉਣੀ ਚਾਹੀਦੀ ਹੈ ਕਿ ਨਾਥ ਛੋੜ ਜਾਚੈ ਲਾਜ ਨਾ ਆਵੈ। ਤੁਸੀਂ ਪਰਮਾਤਮਾ ਨੂੰ ਛੱਡ ਕੇ ਬੰਦਿਆਂ ਤੋਂ ਮੰਗਦੇ ਹੋ, ਤੁਹਾਨੂੰ ਲੱਜਾ ਆਉਣੀ ਚਾਹੀਦੀ, ਸ਼ਰਮ ਆਉਣੀ ਚਾਹੀਦੀ ਹੈ। ਚੱਲ ਚਿਤ ਜੋਗੀ ਆਸਣ ਤੇਰਾ, ਚੱਲ ਚਿੱਤ ਦਾ ਅਰਥ ਹੈ ਚੱਲ ਚੱਲ, ਤੁਹਾਡਾ ਮਨ ਤੇ ਚੰਚਲ ਬਣਿਆ ਪਿਆ, ਦੌੜ ਰਿਹਾ ਹੈ, ਤੇਰਾ ਬਾਹਰੀ ਆਸਣ ਲਾਇਆ ਜੋਗੀ ਕੀ ਕਰੇਗਾ? ਚੱਲ ਚਿੱਤ ਜੋਗੀ ਆਸਣ ਤੇਰਾ। ਵੈਸੇ ਤੂੰ ਬਾਹਰੀ ਤੌਰ ਤੇ ਆਸਣ ਲਾ ਕੇ ਬੈਠਾ ਹੈ, ਚੌਕੜਾ ਮਾਰੀ ਬੈਠਾ ਹੈ, ਸਮਾਧੀ ਲਾਈ ਬੈਠਾ ਹੈ, ਪਰ ਤੇਰਾ ਮਨ ਦਾ ਆਸਣ ਤੇ ਨਹੀਂ ਨਾ ਲੱਗਾ। ਲਾਉਣਾ ਤੇ ਮਨ ਦਾ ਆਸਣ ਸੀ, ਮਨ ਦਾ ਟਿਕਾਅ ਹੋਣਾ ਚਾਹੀਦਾ ਸੀ। ਮਨ ਤੇ ਤੇਰਾ ਅਜੇ ਵੀ ਚੰਚਲ ਹੈ। ਸਿੰਘੀ ਵਾਜੈ ਨਿਤ ਉਦਾਸੇਰਾ। ਆਖਰ ਪਰਮਾਤਮਾ ਦੀ ਨਾਦ ਦੀ ਸਿੰਘੀ ਤੇ ਵੱਜ ਰਹੀ ਹੈ। ਨਿਤ ਉਦਾਸੇਰਾ, ਤੇਰੇ ਜੀਵਨ ਚ ਉਪਰਾਮਤਾ ਹੋਣੀ ਚਾਹੀਦੀ ਸੀ, ਤੇਰੇ ਜੀਵਨ ਚ ਸ਼ੁਭ ਗੁਣ ਤੇ ਆਏ ਨਹੀਂ, ਤੇਰੇ ਜੀਵਨ ਟਿਕਾ ਤੇ ਆਇਆ ਨਹੀਂ, ਤੇਰਾ ਮਨ ਤੇ ਅਜੇ ਵੀ ਭਟਕਣਾ ਚਾਹੇ, ਤੇਰੀਆਂ ਬਾਹਰ ਦੀਆਂ ਸਮਾਧੀਆਂ ਤੇਰੇ ਜੀਵਨ ਨੂੰ ਨਹੀਂ ਸਵਾਰਨਗੀਆਂ। ਜੋ ਸਤਿਗੁਰਾਂ ਨੇ ਜਪਜੀ ਸਾਹਿਬ ਦੀ ਆਰੰਭਤਾ 'ਚ ਕਹਿ ਦਿੱਤਾ, ਚੁੱਪੈ ਚੁੱਪ ਨਾ ਹੋਵਈ ਜੇ ਲਾਈ ਰਹਾ ਲਿਵ ਤਾਰ। ਜਿੰਨੀਆਂ ਮਰਜ਼ੀ ਬਾਹਰੋਂ ਇੱਕ ਤਾਰ ਸਮਾਧੀਆਂ ਲਾ ਲੈ, ਬਾਹਰੀ ਜ਼ੁਬਾਨ ਤੋਂ ਚੁੱਪ ਹੋਣ ਨਾਲ ਮਨ ਨੇ ਚੁੱਪ ਨਹੀਂ ਹੋ ਜਾਣਾ। ਮਨ ਉਸ ਦਿਨ ਚੁੱਪ ਹੋਏਗਾ ਜਿਸ ਦਿਨ ਸ਼ਬਦ ਦਾ ਰਸੀਆ ਬਣੇਗਾ, ਜਿਸ ਦਿਨ ਸ਼ਬਦ ਦਾ ਭੌਰਾ ਬਣ ਜਾਏਗਾ ਇਹ ਮਨ। ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹੋ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ, ਜਿਉ ਬੂੰਦੈ ਚਾਤ੍ਰਿਕ ਮੌਲਾ। ਉਸ ਦਿਨ ਮੋਲੇਗਾ ਜਿੱਦਣ ਇਹਨੂੰ ਸ਼ਾਂਤੀ ਬੂੰਦ ਨਾਮ ਰੂਪ ਮਿਲ ਜੇਗੀ, ਉਸ ਦਿਨ ਇਹ ਮਨ ਸ਼ਾਂਤ ਤੇ ਟਿਕਾਅ ਵਿੱਚ ਆਏਗਾ। ਗੁਰ ਗੋਰਖ ਕੀਤੈ ਬੂਝ ਨ ਪਾਈ, ਫਿਰ ਫਿਰ ਜੋਗੀ ਆਵੇ ਜਾਈ। ਇੱਥੇ ਗੁਰ ਗੋਰਖ ਕੀਤੈ ਬੂਝ ਨ ਪਾਈ, ਗੁਰ ਕੈ ਗੋਦਾ ਧਰਤੀ, ਰੱਖਦਾਰ ਤੇ ਰੱਖਿਆ ਕਰਨ ਵਾਲਾ, ਭਾਵ ਧਰਤੀ ਦੀ ਰੱਖਿਆ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਗੁਰੂ ਦੀ ਤੈਂ ਬੂਝ ਨਾ ਪਾਈ। ਗੁਰੂ ਨੂੰ ਤੇ ਤੂੰ ਜਾਣਿਆ ਨਹੀਂ, ਗੁਰੂ ਬਾਰੇ ਤੈਨੂੰ ਸੂਝੀ ਸੂਝ ਪ੍ਰਾਪਤ ਨਾ ਹੋਈ। ਫਿਰ ਫਿਰ ਜੋਗੀ ਆਵੈ ਜਾਈ। ਤੇ ਇਸ ਤਰ੍ਹਾਂ ਜੋਗੀ ਫਿਰ ਤੇਰਾ ਜਨਮ ਮਰਨ ਨਹੀਂ ਮੁੱਕਣਾ, ਤੈਨੂੰ ਵਾਰ-ਵਾਰ ਜਨਮ ਮਰਨ ਵਿੱਚ ਆਉਣਾ ਪਏਗਾ। ਫਿਰ ਫਿਰ ਜੋਗੀ ਆਵੈ ਜਾਈ, ਆਉਣ ਜਾਣ ਤੇਰਾ ਮੁੱਕਣਾ ਨਹੀਂ। ਕਿਉਂ? ਤੂੰ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋਇਆ, ਪਰਮਾਤਮਾ ਨਾਲ ਤੇਰੀ ਜਾਣ ਪਹਿਚਾਣ ਬਣੀ ਨਹੀਂ। ਗੁਰ ਗੋਰਖ ਕੀਤੈ ਬੂਝ ਨਾ ਪਾਈ, ਗੁਰੂ ਬਾਰੇ ਤੇ ਸਮਝ ਤੈਨੂੰ ਪਈ ਨਹੀਂ। ਤੇ ਹਜ਼ੂਰ ਕਹਿੰਦੇ ਫਿਰ ਫਿਰ ਜੋਗੀ ਆਵੈ ਜਾਈ। ਤੇ ਇਸ ਤਰ੍ਹਾਂ ਇਹ ਜੋਗੀ ਤੇਰਾ ਆਉਣ ਜਾਣ ਜਿਹੜਾ ਹੈ ਜਨਮ ਮਰਨ ਮੁੱਕੇਗਾ ਨਹੀਂ। ਅਖੀਰਲੇ ਵਾਲੇ ਪਾਤਸ਼ਾਹ ਕਹਿੰਦੇ ਜਿਸਨੂੰ ਹੋਆ ਨਾਥ ਕਿਰਪਾਲਾ, ਰਹਿ ਰਾਸ ਹਮਾਰੀ ਗੁਰ ਗੋਪਾਲਾ। ਜਿਸਨੂੰ ਹੋਆ ਨਾਥ ਕਿਰਪਾਲਾ, ਨਾਥ ਦਾ ਤੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਗੋਪਾਲਾ ਗੋਦਾ ਤੇ ਧਰਤੀ, ਪਾਲਾ ਦਾ ਤੇ ਪਾਲਣ ਵਾਲਾ, ਕਿ ਜਿਨ੍ਹਾਂ ਤੋਂ ਧਰਤੀ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਜਿਨ੍ਹਾਂ ਦੀ ਦਿਆਲੂ ਹੋ ਜਾਂਦਾ ਹੈ, ਜਿਨ੍ਹਾਂ ਦੀ ਕਿਰਪਾ ਕਰਦਾ ਹੈ। ਰਹਿਰਾਸ ਹਮਾਰੀ ਗੁਰੂ ਗੋਪਾਲਾ, ਉਹ ਗੋਪਾਲ ਪ੍ਰਭੂ ਅੱਗੇ ਰਹਿਰਾਸ ਕਰਦੇ। ਰਹਿਰਾਸ ਦਾ ਅਰਥ ਹੀ ਅਰਦਾਸ, ਅਰਜ਼ੋਈ ਕਰਨਾ। ਉਹ ਫਿਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਹਰ ਵੇਲੇ ਕਰਦੇ ਹੈ। ਤੇ ਨਾਮੈ ਖਿੰਥਾ ਨਾਮੈ ਬਸਤਰ, ਜਨ ਨਾਨਕ ਜੋਗੀ ਹੁਆ ਅਸਥਿਰ।
ਇਸ ਤਰ੍ਹਾਂ ਜਦੋਂ ਉਹ ਨਾਥ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਜ਼ੋਈ ਕਰਦੇ ਹੈ ਤੇ ਫਿਰ ਪਰਮਾਤਮਾ ਦੇ ਘਰੋਂ ਇਹਨਾਂ ਨੂੰ ਨਾਮ ਰੂਪ ਖਿੰਥਾ ਮਿਲਦੀ ਤੇ ਨਾਮ ਰੂਪ ਬਸਤਰ ਮਿਲਦਾ ਹੈ। ਨਾਮੇ ਖਿੰਥਾ ਨਾਮੇ ਬਸਤਰ, ਉਹਨਾਂ ਵਾਸਤੇ ਨਾਮ ਹੀ ਖਿੰਥਾ ਝੋਲੀ ਹੈ, ਖੱਪਰ ਹੈ, ਤੇ ਨਾਮ ਹੀ ਉਹਨਾਂ ਵਾਸਤੇ ਬਸਤਰ ਹੈ, ਕਿਉਂਕਿ ਇੱਕ ਨਾਮ ਦੁਆਰਾ ਲੋਕ ਤੇ ਪਰਲੋਕ ਪਤ ਰਹਿ ਆਉਣੀ ਹੈ। ਜਿਹਨੂੰ ਪਾਤਸ਼ਾਹ ਕਹਿੰਦੇ, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਕਿਉਂਕਿ ਕੱਪੜਾ ਕਾਹਦੇ ਲਈ ਪਹਿਨਦੇ? ਇੱਜ਼ਤ ਦਾ ਪ੍ਰਤੀਕ ਹੈ, ਸਾਡੀ ਪੱਤ ਕੱਜਦਾ ਹੈ ਕੱਪੜਾ। ਤੇ ਇੱਥੇ ਅੰਤਰੀਮ ਭਾਵ ਪਰਮੇਸ਼ਰ ਦਾ ਨਾਮ ਰੂਪ ਕੱਪੜਾ ਜਿਹੜਾ ਸਾਡੀ ਲੋਕ ਤੇ ਪਰਲੋਕ ਪੱਤ ਢੱਕਦਾ ਹੈ, ਉਹ ਗੁਰੂ ਬਖਸ਼ਿਸ਼ ਰੂਪ ਨਾਮ ਰੂਪ ਕੱਪੜਾ ਸਾਨੂੰ ਦਿੰਦਾ ਹੈ, ਜਿਹਦੇ ਨਾਲ ਲੋਕ ਤੇ ਪਰਲੋਕ ਮਨੁੱਖ ਦੀ ਪੱਤ ਕੱਜੀ ਜਾਂਦੀ ਹੈ। ਤਾਂ ਹਜ਼ੂਰ ਕਹਿੰਦੇ ਨਾਮੇ ਖਿੰਥਾ ਨਾਮੇ ਬਸਤਰ, ਕਿ ਨਾਮ ਦੀ ਖਿੰਥਾ ਪ੍ਰਾਪਤ ਹੁੰਦੀ ਤੇ ਨਾਮ ਰਾਹੀਂ ਹੀ ਇਹ ਮਨੁੱਖ ਨੂੰ ਪੱਤ ਢੱਕਣ ਵਾਲਾ ਕੱਪੜਾ ਪ੍ਰਾਪਤ ਹੁੰਦਾ ਹੈ। ਜਨ ਨਾਨਕ ਜੋਗੀ ਹੋਆ ਸਥਿਰ। ਅੱਗੇ ਮੈਂ ਨਾਨਕ ਦਾਸ ਬੇਨਤੀ ਕਰਦਾ, ਉਹ ਜੋਗੀ ਸਥਿਰ ਹੋ ਗਿਆ ਹੈ ਜਿਹਨੂੰ ਨਾਮ ਰੂਪ ਖਿੰਥਾ ਮਿਲ ਗਈ ਤੇ ਨਾਮ ਰੂਪ ਵਸਤਰ ਮਿਲ ਗਿਆ ਹੈ, ਉਹ ਸਥਿਰ ਹੋ ਗਿਆ ਹੈ, ਉਹਦੇ ਜੀਵਨ 'ਚ ਟਿਕਾਅ ਆ ਗਿਆ ਹੈ, ਉਹਨੇ ਮਿਲਾਪ ਕਰਦੇ ਪੁਰਖ ਦਾ ਹਾਸਲ ਕਰ ਲਿਆ ਹੈ, ਜਿਹਨੂੰ ਪਰਮਾਤਮਾ ਦੇ ਚਰਨਾਂ 'ਚੋਂ ਨਾਮ ਮਿਲ ਗਿਆ ਹੈ। ਇਉਂ ਜਪਿਆ ਨਾਥ ਦਿਨ ਰਹਿ ਨਾਈ, ਹੁਣ ਪਾਇਆ ਗੁਰ ਗੋਸਾਈ, ਰਹਾਉ ਦੂਜਾ। ਦੋ ਬੰਦ ਨੇ ਰਹਾਉ ਦੇ। ਪਹਿਲਿਆ ਸੀ ਉਹਦੇ ਵਿੱਚ ਸਵਾਲ ਕੀਤਾ ਸੀ, ਜਪ ਨਾਥ ਦਿਨ ਰਹਿ ਨਾਈ, ਤੇਰੀ ਖਿੰਥਾ ਦੋ ਦਿਹਾਈ। ਹਜ਼ੂਰ ਕਹਿੰਦੇ ਉਸ ਨਾਥ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਦਿਨ ਰਾਤ ਜਪ, ਤੇਰੀ ਖਿੰਥਾ ਦੋ ਦਿਹਾਈ, ਇਹ ਤੇਰੀ ਜ਼ਿੰਦਗੀ ਰੂਪ ਖਿੰਥਾ ਜਿਹੜੀ ਸਰੀਰ ਹੈ ਇਹ ਦੋ ਦਿਨਾਂ ਦੀ ਹੈ, ਪਤਾ ਨਹੀਂ ਇਹਨੇ ਕਦੋਂ ਤੇਰਾ ਸਾਥ ਛੱਡ ਜਾਣਾ ਹੈ। ਇਹ ਪਹਿਲਾ ਰਹਾਉ ਦਾ ਬੰਦ ਸੀ। ਦੂਸਰੇ 'ਚ ਉਹਦਾ ਜਵਾਬ ਹੈ, ਪਾਤਸ਼ਾਹ ਕਹਿੰਦੇ ਕਿ ਇਉਂ ਜਪਿਆ ਨਾਥ ਦਿਨ ਰਹਿ ਨਾਈ, ਪਰਮਾਤਮਾ ਤੋਂ ਨਾਮ ਦੀ ਖਿੰਥਾ ਤੇ ਵਸਤਰ ਲੈ ਕਰਕੇ ਇਸ ਤਰ੍ਹਾਂ ਜੋਗੀ ਨੇ ਇਉਂ ਜਪਿਆ ਨਾਥ ਦਿਨ ਰਹਿ ਨਾਈ, ਉਸ ਨਾਥ ਪਰਮੇਸ਼ਰ ਨੂੰ ਦਿਨ ਤੇ ਰਾਤ ਜਪਿਆ, ਹੁਣ ਪਾਇਆ ਗੁਰ ਗੋਸਾਈ। ਹੁਣ ਦਾ ਅਰਥ ਇਸ ਮਨੁੱਖੀ ਜਾਮੇ ਵਿੱਚ ਪਰਮਾਤਮਾ ਨੂੰ ਪਾ ਲਿਆ ਤੇ ਜੋਗੀ ਨੂੰ ਕਰਤੇ ਪੁਰਖ ਦਾ ਮਿਲਾਪ ਹੋ ਗਿਆ। ਹੁਣ ਪਾਇਆ ਗੁਰ ਗੋਸਾਈ, ਅਗਰ ਗੁਰੂ ਦੇ ਰਾਹੀਂ ਉਹ ਗੋਸਾਈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਜੋਗੀ ਨੇ ਪਾ ਲਿਆ। ਕਿਵੇਂ ਪਾਇਆ? ਇਉਂ ਜਪਿਆ ਦਿਨ ਰਹਿ ਨਾਈ, ਜਦੋਂ ਦਿਨ ਤੇ ਰਾਤ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਜਪਣਾ ਕੀਤਾ ਤੇ ਇਸ ਤਰ੍ਹਾਂ ਜਪਦਿਆਂ ਜਪਦਿਆਂ ਜੋਗੀ ਨੇ ਹੁਣ ਪਾਇਆ ਗੁਰ ਗੋਸਾਈ, ਇਸ ਮਨੁੱਖੀ ਜਾਮੇ ਵਿੱਚ ਕਰਤੇ ਪੁਰਖ ਦਾ ਮਿਲਾਪ ਜੋਗੀ ਨੇ ਹਾਸਲ ਕਰ ਲਿਆ, ਜਿਹਨੇ ਗੁਰੂ ਤੋਂ ਨਾਮੇ ਖਿੰਥਾ ਨਾਮੇ ਬਸਤਰ, ਜਨ ਨਾਨਕ ਜੋਗੀ ਹੋਆ ਆਸਿਰ। ਉਹ ਜੋਗੀ ਸਥਿਰ ਹੋ ਗਿਆ ਜਿਹਨੇ ਗੁਰੂ ਤੋਂ ਨਾਮ ਰੂਪ ਖਿੰਥਾ ਤੇ ਨਾਮ ਰੂਪ ਬਸਤਰ ਲੈ ਲਏ ਹਨ। ਤੋ ਸਤਿਗੁਰੂ ਪਾਤਸ਼ਾਹ ਇਹ ਰਹਿਮਤ ਕਰਨ, ਸਾਡੀ ਝੋਲੀ ਵੀ ਇਹ ਨਾਮ ਦੀ ਦਾਤ ਪਾਉਣ ਤੇ ਇਸ ਨਾਮ ਨੂੰ ਅਸੀਂ ਵੀ ਦਿਨ ਰਾਤ ਜਪੀਏ, ਕਿਉਂਕਿ ਸਾਨੂੰ ਹੁਕਮ ਹੈ ਦਿਨ ਰਾਤੀ ਆਰਾਧੋ ਪਿਆਰੇ, ਨਿਮਖ ਨਾ ਕੀਜੈ ਢੀਲਾ।
ਸਾਨੂੰ ਵੀ ਹੁਕਮ ਹੈ ਭਾਈ, ਦਿਨ ਰਾਤ ਪਰਮੇਸ਼ਰ ਦਾ ਨਾਮ ਜਪੋ। ਹਜ਼ੂਰ ਕਹਿੰਦੇ ਸਮਾਂ ਤੇ ਦਿਨ ਰਾਤ ਕਰਕੇ ਲੰਘ ਰਿਹਾ ਹੈ, ਤੇ ਤੁਸੀਂ ਦਿਨ ਰਾਤ ਕਰਕੇ ਜਪੀ ਚੱਲੋ, ਇਹ ਸਮਾਂ ਸਫਲ ਹੁੰਦਾ ਜਾਏਗਾ, ਕਿਉਂਕਿ ਜੀਵਨ ਤੇ ਲੰਘਦਾ ਜਾ ਰਿਹਾ। ਔਧ ਘਟੈ ਦਿਨ ਸੋ ਰਹਿਣਾਰੇ, ਦਿਨ ਰਾਤ ਕਰਕੇ ਉਮਰ ਘਟ ਰਹੀ ਹੈ। ਤੇ ਜੇ ਅਸੀਂ ਦਿਨ ਰਾਤ ਨਾਲ ਨਾਲ ਜਪੀ ਚੱਲਾਂਗੇ, ਇਹ ਜੀਵਨ ਦਾ ਸਮਾਂ ਤੇ ਸਵਾਸ ਇਹ ਸਫਲ ਤੇ ਸਕਾਰਥ ਹੋਣਗੇ। ਗੁਰਦੇਵ ਇਹ ਜੀਵਨ ਜਾਚ ਝੋਲੀ ਪਾਉਣ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਗੁਰੂ ਹਰਿ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਛੇ ਤਰੀਕ ਰਾਤਰੀ ਦੇ ਵਿਸ਼ੇਸ਼ ਦੀਵਾਨ ਸਜਣਗੇ। ਆਪ ਸੰਗਤ ਦੀ ਜਾਣਕਾਰੀ ਲਈ ਬਾਹਰ ਜਿਹੜਾ ਉਹ ਬੈਨਰ ਲੱਗਾ ਹੋਇਆ ਹੈ। ਵਿਸ਼ੇਸ਼ ਤੌਰ ਤੇ ਸੱਤ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਕੀਰਤਨ ਭਾਈ ਹਰਜਿੰਦਰ ਸਿੰਘ ਜੀ ਜਿਹੜੇ ਹੈ ਉਹ ਆਪ ਸੰਗਤਾਂ ਦੇ ਨਾਲ ਗੁਰੂ ਕੀ ਬਾਣੀ ਹਰ ਜਸ ਕੀਰਤਨ ਰਾਹੀਂ ਆਪ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਨਗੇ। ਸਮਾਪਤੀ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਣਗੇ। ਇਹਨਾਂ ਸਮਾਗਮਾਂ ਸਾਰਿਆਂ ਸੰਗਤਾਂ ਨੇ ਸੇਵਾ ਸੰਗ ਕਰਕੇ ਲਾਹੇ ਪ੍ਰਾਪਤ ਕਰਨੇ ਜੀ। ਭੁੱਲਾਂ ਨਾ ਚਿਤਾਰਦੇ ਹੋਏ ਪਿਆਰ ਸੇ ਦੇਹੋ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।